ਗੌੜੀ ਮਹੱਲਾ ਪੰਜਵਾ। ਸੁਣ ਸਖੀਏ ਮਿਲ ਉਦਮ ਕਰੇਹਾ।
ਹੁਣ ਬਹੁਤ ਸਾਰੇ ਲੋਕ ਸੌ ਸੁਹਾਗਣਾਂ ਦੇ ਰੂਪ ਵਿੱਚ ਰਿਹਾ ਕਰਦੇ, ਸਤਿਗੁਰੂ ਕਲਗੀਧਰ ਜੀ ਖੰਡੇ ਦਾ ਅੰਮ੍ਰਿਤ ਨਾਲ ਛਕਾਉਂਦੇ, ਪਤਾ ਨਹੀਂ ਸਿੱਖ ਵੀ ਉਹ ਹੀ ਮਾਈਆਂ ਵਾਲਾ ਵੇਸ ਕਰਕੇ ਰਿਹਾ ਕਰਦੇ। ਸੋ ਸਤਿਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਅੰਮ੍ਰਿਤ ਛਕਾ ਕੇ ਰਹਿਤ ਬਹਿਤ ਬਖਸ਼ੀ ਹੈ, ਅਜੇ ਵੀ ਲਾਪਰਵਾਹ ਜੀ ਹੋਈ ਫਿਰਦੀ ਹੈ ਦੁਨੀਆ। ਸੋ ਇਹ ਸਖੀਆਂ ਬਣ ਕੇ ਮਹਾਰਾਜ ਦੇ ਪਾਸੋਂ ਉਪਦੇਸ਼ ਪੁੱਛਿਆ ਕਰਦੇ, ਹੇ ਮਹਾਰਾਜ ਸੌ ਦੀ ਕੋਈ ਗੱਲ ਦੱਸ, ਕਿਸ ਪ੍ਰਕਾਰ ਪਰਮੇਸ਼ਰ ਨਾਲ ਮਿਲਿਆ ਜਾਵੇ। ਤਾਂ ਸੁਣ ਕੇ ਗੁਰੂ ਸਾਹਿਬ ਜੀ ਸਖੀ ਤੇ ਸਖੀ ਦਾ ਸੰਵਾਦ ਰੂਪ ਕਰਕੇ ਜਿਹਾ ਜਿਹਾ ਕੋਈ ਪ੍ਰਸ਼ਨ ਕਰਨ ਵਾਲਾ ਆਉਂਦਾ ਹੈ, ਉਸੇ ਪ੍ਰਕਾਰ ਦਾ ਹਜ਼ੂਰ ਉੱਤਰ ਬਖਸ਼ਦੇ ਹਨ।
ਸੁਣ ਸਖੀਏ ਮਿਲ ਉਦਮ ਕਰੇਹਾ,
ਇਹ ਮਹਾਤਮਾ ਰੂਪੀ ਸਖੀਏ, ਸੁਣ ਸਾਡੀ ਸਿੱਖਿਆ ਨੂੰ, ਮਿਲ ਕਰਕੇ ਸੰਗਤ ਵਿੱਚ ਉਦਮ ਕਰਨਾ ਕਰੀਏ।
ਮਨਾਏ ਲੈ ਹਰ ਕੰਤੈ।
ਹਰੀ ਹੈ ਸਾਰਿਆਂ ਦਾ ਕੰਤ ਪਤੀ ਪਰਮੇਸ਼ਰ, ਉਸ ਨੂੰ ਭਗਤੀ ਕਰਕੇ ਮਨਾ ਲਈਏ ਨਿਮਰਤਾ ਦੇ ਨਾਲ, ਆਪਾ ਭਾਵ ਛੱਡ ਕਰਕੇ।
ਮਾਨ ਤਿਆਗ ਕਰ ਭਗਤ ਠਗੌਰੀ,
ਹੇ ਮਹਾਰਾਜ ਕਿਵੇਂ ਮਨਾਈਏ ਪਰਮੇਸ਼ਰ ਨੂੰ? ਹਜ਼ੂਰ ਕਹਿੰਦੇ ਮਾਣ ਛੱਡ ਕਰਕੇ, ਤਿਆਗ ਕੇ ਮਹਾਰਾਜ ਸਾਹਿਬ ਦੀ ਭਗਤੀ ਜਿਹੜੀ ਕਰਨੀ ਹੈ, ਇਹ ਉਹਨੂੰ ਮੋਹਿਤ ਕਰਨ ਵਾਸਤੇ ਠੱਗ ਬੂਟੀ ਜਿਵੇਂ ਹੁੰਦੀ ਹੈ ਠੱਗਾਂ ਦੀ, ਉਹ ਕਿਸੇ ਦੇ ਉੱਤੇ ਪਾ ਦੇਣ ਤਾਂ ਉਸ ਨੂੰ ਆਪਦੇ ਵੱਸ ਕਰ ਲੈਂਦੇ ਹੈ। ਇਸੇ ਪ੍ਰਕਾਰ ਮਾਣ ਛੱਡ ਕੇ ਜਿਹੜੀ ਭਗਤੀ ਕਰਨੀ ਹੈ, ਇਹੋ ਹੀ ਰੱਬ ਨੂੰ ਮੋਹਿਤ ਕਰਨ ਵਾਸਤੇ ਠਗੌਰੀ ਹੈ, ਠੱਗ ਬੂਟੀ ਹੈ।
ਮੋਹ ਹੈ ਸਾਧੂ ਮੰਤੈ।
ਇਹ ਸੰਤਾਂ ਮਹਾਤਮਾ ਦਾ ਮੰਤਰ ਸਲਾਹ ਹੈ, ਮਹਾਤਮਾ ਦੀ ਸਿੱਖਿਆ ਦੁਆਰਾ ਹੀ ਵਾਹਿਗੁਰੂ ਨੂੰ ਮੋਹਿਤ ਕਰ ਲਈਦਾ। ਉਹਨਾਂ ਦੇ ਪਰਮੇਸ਼ਰ ਪਿੱਛੇ ਪਿੱਛੇ ਤੁਰਿਆ ਫਿਰਦਾ, ਜਿਵੇਂ ਮਾਵਾਂ ਬੱਚਿਆਂ ਦੇ ਮਗਰ ਮਗਰ ਪ੍ਰੇਮ 'ਚ ਮਸਤ ਹੋਈਆਂ ਤੁਰੀਆਂ ਫਿਰਦੀਆਂ, ਐਂ ਭਾਈ ਮਹਾਂਪੁਰਖਾਂ ਦੇ ਇਸ ਮੰਤਰ ਉਪਦੇਸ਼ ਦੇ ਨਾਲ ਮੋਹਿਤ ਕਰ ਲਈਦਾ। ਗੁਰੂ ਨਾਨਕ ਸਾਹਿਬ ਸੰਤਾਂ ਦੇ ਉਪਦੇਸ਼ ਨਾਲ ਉਸ ਵਾਹਿਗੁਰੂ ਨੂੰ ਵਸ ਕਰ ਲਈਦਾ ਹੈ।
ਸਖੀ ਵਸ ਆਇਆ ਫਿਰ ਛੋੜ ਨਾ ਜਾਈ।
ਜਿਵੇਂ ਮਹਾਰਾਜ ਕਈਆਂ ਇਸਤਰੀਆਂ ਦੇ ਪਤੀ ਵਸਤਾ ਆ ਜਾਂਦੇ, ਫੇਰ ਛੱਡ ਕੇ ਪਰਦੇਸ ਚਲੇ ਜਾਂਦੇ ਐ, ਕਿਉਂ ਨਾ ਹੋਵੇ ਕਿਤੇ, ਤਾਂ ਮਹਾਰਾਜ ਸਾਹਿਬ ਉੱਤਰ ਦਿੰਦੇ ਹਨ,
ਸਖੀ ਵਸ ਆਇਆ ਫਿਰ ਛੋੜ ਨਾ ਜਾਈ,
ਹੇ ਸਖੀਏ ਮੇਰਾ ਵਾਹਿਗੁਰੂ ਜਿਨ੍ਹਾਂ ਦੇ ਵਸ ਆ ਗਿਆ ਨਾ ਪ੍ਰੇਮ ਵਿੱਚ ਇੱਕ ਵਾਰੀ, ਫੇਰ ਨਹੀਂ ਕਦੇ ਛੱਡ ਕੇ ਜਾਂਦਾ, ਹਰ ਵਕਤ ਉਹਨਾਂ ਦੇ ਅੰਗ ਸੰਗ ਰਹਿੰਦਾ ਹੈ।
ਇਹ ਰੀਤ ਭਲੀ ਭਗਵੰਤੈ।
ਇਹ ਪਰਮੇਸ਼ਰ ਦੀ ਦੁਨੀਆ ਦੇ ਹੋਸ਼ਿਆਂ ਬੰਦਿਆਂ ਵਰਗੀ ਰੀਤੀ ਨਹੀਂ ਵੀ ਗੁੱਸੇ ਹੋ ਕੇ ਚਲੇ ਜਾਣਗੇ। ਇਹ ਰੀਤ ਭਲੀ ਭਗਵੰਤ ਹੈ। ਉਸ ਭਗਵੰਤ ਪਰਮੇਸ਼ਰ ਦੀ ਰੀਤੀ ਜਿਹੜੀ ਮਰਜ਼ਾਦਾ ਹੈ ਬਹੁਤ ਭਲੀ ਹੈ। ਹਰ ਵਕਤ ਅੰਗ ਸੰਗ ਰਹਿਣਾ ਉਹਨਾਂ ਪਿਆਰਿਆਂ ਦੇ ਜਿਨ੍ਹਾਂ ਨੂੰ ਇੱਕ ਵਾਰੀ ਪ੍ਰਾਪਤ ਹੋ ਜਾਂਦਾ ਹੈ।
ਨਾਨਕ ਜਰਾ ਮਰਨ ਭੈ ਨਰਕ ਨਿਵਾਰੈ।
ਉਹਨਾਂ ਨੂੰ ਮਹਾਰਾਜ ਸੁੱਖ ਕੀ ਹੁੰਦਾ ਹੈ? ਮਹਾਰਾਜ ਕਹਿੰਦੇ ਬੁਢੇਪੇ ਦਾ ਦੁੱਖ ਮੇਟ ਦਿੰਦਾ ਹੈ ਅਤੇ ਮਰਨ ਦਾ ਦੁੱਖ ਮੇਟ ਦਿੰਦਾ ਹੈ। ਜਰਾ ਮਰਨ
ਨਾਨਕ ਜਰਾ ਮਰ ਨਾਨਕ ਜਰਾ ਮਰਨ ਭੈ ਨਰਕ ਨਿਵਾਰੈ।
ਤੇ ਨਰਕ ਦਾ ਭੈ ਵੀ ਮੇਟ ਦਿੰਦਾ ਹੈ, ਬੁਢੇਪੇ ਦਾ ਭੈ ਵੀ ਮੇਟ ਦਿੰਦਾ ਹੈ, ਮਰਨ ਦਾ ਭੈ ਵੀ ਮੇਟ ਦਿੰਦਾ ਹੈ, ਨਰਕਾਂ ਨੂੰ ਵੀ ਨਿਵਰਤ ਕਰਦਾ ਹੈ। ਨਮੋ ਨਰਕ ਨਾਸੇ ਸਦੈਵੰ ਪ੍ਰਕਾਸ਼ੇ।
ਪੁਨੀਤ ਕਰੈ ਤਿਸ ਜੰਤੈ।
ਉਸ ਜੀਵ ਨੂੰ ਐਸਾ ਪਵਿੱਤਰ ਕਰ ਦਿੰਦਾ, ਬ੍ਰਹਮ ਦਾ ਰੂਪ ਹੀ ਹੋ ਜਾਂਦਾ ਹੈ ਉਲਟ ਕੇ।
ਸੁਣ ਸਖੀਏ ਇਹ ਭਲੀ ਬੇਨੰਤੀ,
ਹੇ ਸਖੀਏ ਸੁਣ, ਅਸੀਂ ਤੈਨੂੰ ਇਹ ਦਸੀਏ ਸਿੱਖਿਆ ਉਤੋਂ ਸਖੀ ਮਹਾਤਮਾ ਜਨੋ, ਇਹ ਭਲੀ ਸਿੱਖਿਆ ਹੈ। ਮਹਾਰਾਜ ਜੀ ਅੱਗੇ ਬੇਨਤੀ ਕਰੀਏ,
ਇਹੋ ਮਤਾਂਤ ਪਕਾਈਐ।
ਜਿਹੜਾ ਬੇਨਤੀ ਕਰਨੀ ਹੈ ਮਹਾਰਾਜ ਜੀ ਅੱਗੇ, ਮਤਾਂਤ ਸਿਧਾਂਤ ਹੈ ਅਸਲੀ ਵੇਦਾਂ ਸ਼ਾਸਤਰਾਂ ਦਾ, ਸਾਰਿਆਂ ਮਤਾਂ ਦਾ ਅੰਤ ਹੈ, ਇਹ ਸਿੱਟਾ ਹੈ ਸਾਰਿਆਂ ਮਤਾਂ ਦਾ। ਇਸ ਸਿਧਾਂਤ ਨੂੰ ਪਕਾਉਣਾ ਕਰੀਏ ਚਿੱਤ ਵਿੱਚ।
ਸਹਿਜ ਸੁਭਾਏ ਉਪਾਦ ਰਹਿਤ ਹੋਏ,
ਜਿਵੇਂ ਸੁਤੇ ਸਿੱਧ ਸਾਡੇ ਅੰਦਰ ਸੰਕਲਪ ਫੁਰਦੇ ਰਹਿੰਦੇ ਹੈ, ਜਿਵੇਂ ਸੁਤੇ ਸਿੱਧ ਸਾਡਾ ਮਨ ਦੁਨੀਆ ਦੇ ਵੇਖਣ ਵਿੱਚ ਚੱਲਿਆ ਰਹਿੰਦਾ ਹੈ, ਜਿਵੇਂ ਸੁਤੇ ਲੋਕਾਂ ਦੀਆਂ ਗੱਲਾਂ ਸੁਣਨ 'ਚ ਲੱਗੇ ਰਹਿੰਦੇ ਹੈ, ਇਹੋ ਜਿਹਾ ਸਹਿਜ ਸੁਭਾਅ ਮਹਾਰਾਜ ਦੇ ਸਿਮਰਨ ਵਿੱਚ ਲਾਉਣਾ ਚਾਹੀਦਾ। ਸੁਤੇ ਸਿੱਧ ਹਰ ਵਕਤ ਮਨ ਬਣ ਜਾਣਾ ਚਾਹੀਦਾ, ਇਹੋ ਜਿਹਾ ਸਹਿਜ ਸੁਭਾਅ।
ਉਪਾਦ ਰਹਿਤ ਹੋਏ।
ਉਪਾਧੀ ਜਿਹੜੀ ਹੈ ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ ਉਪਾਧੀ, ਕਿਸੇ ਦੇ ਡਾਂਗ ਸੋਟਾ ਮਾਰਨਾ, ਕਿਸੇ ਦੀ ਚੁਗਲੀ ਕਰਨੀ, ਕਿਸੇ ਦੀ ਨਿੰਦਿਆ ਕਰਨੀ, ਕਿਸੇ ਨੂੰ ਛੇੜ ਦੇਣਾ, ਕਿਸੇ ਨੂੰ ਦੁਖੀ ਦੇਣਾ ਕਰਨਾ, ਕਿਸੇ ਦਾ ਸੁੱਖ ਨਾਸ ਕਰ ਦੇਣਾ, ਇਹਨਾਂ ਉਪਾਧੀਆਂ ਤੋਂ ਰਹਿਤ ਹੋ ਕਰਕੇ, ਆਦਿ ਵਿਆਧੀ ਉਪਾਧੀਆਂ ਤੋਂ, ਆਦਿ ਮਨ ਦੇ ਆਸਰੇ ਕਾਮ ਕ੍ਰੋਧ ਹੋਣੇ ਅਤੇ ਵਿਆਧੀ ਸਰੀਰ 'ਚ ਰੋਗ ਆਦਿਕ ਪੈਦਾ ਕਰ ਹੋ ਜਾਣੇ, ਉਪਾਧੀ ਕਿਸੇ ਨਾਲ ਡਾਂਗ ਸੋਟਾ ਪ੍ਰੇਤ ਪੀੜਾ ਆਦਿ ਕਰ ਦੇਣੀ, ਇਹਨਾਂ ਸਾਰੀਆਂ ਉਪਾਧੀਆਂ ਤੋਂ ਰਹਿਤ ਹੋ ਕੇ
ਗੀਤ ਗੋਬਿੰਦ ਹੈ ਗਾਈਐ,
ਗੋਬਿੰਦ ਪਰਮੇਸ਼ਰ ਦੇ ਗੀਤਾਂ ਨੂੰ ਜਸ ਨੂੰ ਗਾਉਣਾ ਕਰੀਏ, ਕੀਰਤਨ ਚ ਪਾ ਪਾ ਕੇ, ਕਿਉਂ ਪਰਮੇਸ਼ਰ ਦੇ ਨਾਲ ਪਿਆਰ ਪੈਦਾ ਹੁੰਦਾ ਹੈ।
ਕਲ ਕਲੇਸ਼ ਮਿਟਹਿ ਭ੍ਰਮ ਨਾਸਹਿ।
ਜਿਹੜੀਆਂ ਕਲਪਨਾ ਉਹ ਸਾਰੀਆਂ ਮਿਟ ਜਾਂਦੀਆਂ ਇਸ ਤਰ੍ਹਾਂ ਦਾ ਜੀਵਨ ਜੇ ਬਣਾ ਲਈਏ। ਕਲੇਸ਼, ਅਵਿਦਿਆ, ਸਮਤਾ, ਰਾਗ, ਦ્વੈਸ਼, ਅਭਿਨਿਵੇਸ਼ ਆਦਿਕ ਪੰਜ ਪ੍ਰਕਾਰ ਦੇ ਕਲੇਸ਼ ਵੀ ਮਿਟ ਜਾਂਦੇ ਹੈ ਅਤੇ ਭਰਮ ਵੀ ਸਾਰਾ ਨਾਸ ਹੋ ਜਾਂਦਾ ਹੈ। ਕਲ ਅਵਿਦਿਆ ਵੀ ਨਾਸ ਹੋ ਜਾਂਦੀ ਹੈ, ਕਲ ਕਾਲੇ ਪਾਪ ਵੀ ਕਲਯੁਗ ਦੇ ਨਾਸ ਹੋ ਜਾਂਦੇ ਹੈ, ਕਲਪਨਾ ਵੀ ਸਾਰੀਆਂ ਨਾਸ ਹੋ ਜਾਂਦੀਆਂ, ਭਰਮ ਆਦਿਕ ਪੰਜ ਪ੍ਰਕਾਰ ਦੇ ਸਭ ਨਾਸ ਹੋ ਜਾਂਦੇ ਹਨ।
ਮਨ ਚਿੰਦਿਆ ਫਲ ਪਾਈਐ,
ਜੋ ਮਨ ਚਿੰਦਿਆ ਚਿਤਵਣੀ ਕਰੀਏ, ਵਾਂਛਤ ਕਰੀਏ, ਉਹਨਾਂ ਫਲਾਂ ਨੂੰ ਮਨ ਚਿਤਵਣੀ ਹੁੰਦੀ ਸਾਡਾ ਧਰਮ ਰਹਿ ਜਾਵੇ, ਸਾਡੀਆਂ ਕਾਮਨਾ ਪੂਰੀਆਂ ਹੋ ਜਾਣ, ਸਾਨੂੰ ਪਦਾਰਥ ਮਿਲ ਜਾਣ, ਸਾਡੀ ਮੁਕਤ ਵੀ ਹੋ ਜੇ। ਇਹ ਚਾਰ ਪਦਾਰਥਾਂ ਸਾਰੇ ਦੁਨੀਆ ਦੇ ਪਦਾਰਥ ਮੰਨੇ ਹੈ, ਕਿਉਂ ਮਨ ਵਾਂਛਤ ਫਲਾਂ ਨੂੰ ਮਹਾਰਾਜ ਕਹਿੰਦੇ ਪਾ ਲਈਦਾ ਹੈ।
ਪਾਰ ਬ੍ਰਹਮ ਪੂਰਨ ਪਰਮੇਸ਼ਰ।
ਉਹ ਜੋ ਪਾਪਾਂ ਪੁੰਨਾਂ ਤੋਂ ਪਰੇ ਹੈ ਅਤੇ ਬ੍ਰਹਮ ਵਿਆਪਕ ਹੈ, ਸਾਰਿਆਂ ਦੇ ਤਾਈਂ ਪੂਰਨ ਕਰਨ ਵਾਲਾ ਹੈ, ਸਾਰਿਆਂ ਦੀ ਪੂਰਤੀ ਕਰਨ ਵਾਲਾ ਹੈ।
ਹਰ ਇੱਕ ਗੁਣਾ ਕਰਕੇ, ਵਡਿਆਈ ਕਰਕੇ ਅਤੇ ਪਰਮੇਸ਼ਰ ਪਰਮੇਸ਼ਰ ਦੀ ਵਿਭੂਤੀ ਵਾਲਾ ਹੈ।
ਨਾਨਕ ਨਾਮ ਧਿਆਈਐ।
ਇਹ ਉਹਦੇ ਨਾਮ ਹੈ ਪਾਰ ਬ੍ਰਹਮ ਪੂਰਨ ਪਰਮੇਸ਼ਰ। ਸਤਿਗੁਰੂ ਜੀ ਕਹਿੰਦੇ ਉਹਦੇ ਨਾਮਾਂ ਨੂੰ ਧਿਆਉਣਾ ਕਰੀਏ।
ਸਖੀ ਇਛ ਕਰੀ ਨਿਤ ਸੁਖ ਮਨਾਈ।
ਹੇ ਸਖੀਏ, ਇਸ ਤਰ੍ਹਾਂ ਦੀ ਇੱਛਾ ਕਰੀਦੀ ਹੈ ਕਿ ਸਾਨੂੰ ਵਾਹਿਗੁਰੂ ਦੀ ਪ੍ਰਾਪਤੀ ਹੋਵੇ, ਨਹੀਂ ਤਾਂ ਪ੍ਰਤੀ ਸੁਖਣਾ ਸੁਖੀ ਨਹੀਂ ਹੈ ਅਤੇ ਮਨਾਈ ਦਾ ਕਿ ਮਹਾਰਾਜ ਸਾਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਵੇ
ਪ੍ਰਭ ਮੇਰੀ ਆਸ ਪੁਜਾਏ।
ਤੇ ਮੇਰੀ ਵਾਹਿਗੁਰੂ ਆਸ਼ਾ ਪੂਰੀ ਕਰ ਦੇਵੇ, ਆਪਦੇ ਚਰਨਾਂ 'ਚ ਮੇਲ ਲਵੇ ਸਾਨੂੰ।
ਚਰਨ ਪਿਆਸੀ ਦਰਸ ਬੈਰਾਗਨ।
ਹੇ ਮਹਾਰਾਜ, ਮੈਂ ਚਰਨਾਂ ਦੀ ਦਰਸ਼ਨਾਂ ਦੀ ਪਿਆਸੀ ਹਾਂ। ਦਰਸ਼ਨ ਵੱਲੋਂ ਮਨ ਵਰਾਗ ਦੇ ਸਹਿਤ ਵਰਾਗਣ ਹੋਈ ਫਿਰਦੀ ਹੈ, ਮਨ ਹੋਰ ਕਿਸੇ ਪਾਸੇ ਜੁੜਦਾ ਨਹੀਂ ਮਹਾਰਾਜ ਦਰਸ਼ਨਾਂ ਤੋਂ ਬਿਨਾਂ।
ਪੇਖੋ ਥਾਨ ਸਵਾਏ।
ਮੈਂ ਬਿੰਦਰਾਵਨ, ਮਧੂਬਨ ਆਦਿਕ ਸਾਰਿਆਂ ਥਾਵਾਂ ਨੂੰ ਵੇਖ ਆਈ ਹਾਂ, ਕਿਤੋਂ ਦਰਸ਼ਨ ਨਹੀਂ ਹੁੰਦੇ ਹਨ।
ਖੋਜ ਲਹੋ ਹਰ ਸੰਤ ਜਨਾ ਸੰਗ।
ਤਾਂ ਹਜੂਰ ਕਹਿੰਦੇ ਨੇ, ਹੇ ਸਖੀ, ਹਰੀ ਦੇ ਜਿਹੜੇ ਸੰਤ ਆ ਉਹਨਾਂ ਦੇ ਨਾਲ ਪਰਮੇਸ਼ਵਰ ਰਹਿੰਦਾ ਹੈ। ਇਹ ਉਹਦੀ ਖੋਜ ਪੜਤਾਲ ਹੈ, ਖੋਜ ਉਸ ਦੀ ਸਾਰਿਆਂ ਦੇ ਅੰਤ ਹੈ। ਹਿਰਦੇ ਕਮਲ ਮੈਂ ਹਰ ਕਾ ਵਾਸ, ਸੰਤਾਂ ਦੀ ਸੰਗਤ ਕਰਕੇ ਉਹਦੀ ਖੋਜ ਪੜਤਾਲ ਨੂੰ ਲਖਣਾ ਕਰੋ, ਜਾਣਨਾ ਕਰੋ।
ਸਮਰਥ ਪੁਰਖ ਮਿਲਾਏ।
ਉਹ ਸਰਬ ਕਲਾ ਸਮਰੱਥ ਪੂਰਨ ਪਰਮੇਸ਼ਰ ਦੇ ਨਾਲ ਸੰਤ ਮੇਲ ਦਿੰਦੇ ਹਨ। ਮਹਾਰਾਜ ਨੇ ਉਹਨਾਂ ਨੂੰ ਮੇਲ ਲਿਆ ਹੈ ਆਪਦੇ ਨਾਲ।
ਨਾਨਕ ਤਿਨ ਮਿਲਿਆ ਸੁਰਜਨ ਸੁਖ ਦਾਤਾ।
ਉਹਨਾਂ ਨੂੰ ਜਿਨ੍ਹਾਂ ਨੇ ਸਤਸੰਗਤ ਕੀਤੀ ਹੈ, ਸੁਰਜਨ ਜੋ ਪਿਆਰੇ ਦਾ ਨਾਮ ਹੈ, ਸੁਰ ਸ੍ਰੇਸ਼ਟਤਾ ਨੂੰ ਜਨ ਪੈਦਾ ਕਰਨ ਵਾਲਾ ਜੋ ਪਰਮੇਸ਼ਰ ਹੈ, ਸੁਰ ਦੇਵ ਪ੍ਰਕਾਸ਼ ਰੂਪ ਨੂੰ ਪੈਦਾ ਕਰਨ ਵਾਲਾ ਆਪਦੇ ਗਿਆਨ ਨੂੰ ਜੋ ਪਰਮੇਸ਼ਰ ਸੁਖਾਂ ਦਾ ਦਾਤਾ ਹੈ।
ਸੇ ਵੱਡ ਭਾਗੀ ਮਾਏ।
ਜਿਨ੍ਹਾਂ ਨੂੰ ਉਹ ਪਿਆਰਾ ਪਰਮੇਸ਼ਰ ਮਿਲਿਆ ਹੈ, ਉਹ ਵੱਡਿਆਂ ਭਾਗਾਂ ਵਾਲੇ ਹਨ। ਹੇ ਮਾਤਾ ਵੱਡੀ ਸਖੀ,
ਸਖੀ ਨਾਲ ਵਸਾਂ ਆਪਣੇ ਨਾਹ ਪਿਆਰੇ।
ਅੱਛਾ ਮਹਾਰਾਜ ਤੁਹਾਨੂੰ ਪ੍ਰਾਪਤ ਹੋਇਆ, ਆਪ ਦੀ ਦੱਸੋ ਹਾਲਤ। ਤਾਂ ਕਹਿੰਦੇ ਹਨ, ਹੇ ਸਖੀਏ, ਮੈਂ ਤਾਂ ਆਪਣੇ ਪਿਆਰੇ ਅਕਾਲ ਪੁਰਖ ਪਤੀ ਦੇ ਹਰ ਵਕਤ ਨਾਲ ਵਸਦੀ ਹਾਂ।
ਮੇਰਾ ਮਨ ਤਨ ਹਰ ਸੰਗ ਹਿਲਿਆ।
ਮੇਰਾ ਤਾਂ ਸਖੀ, ਮੇਰਾ ਮਨ ਵੀ ਹੋਰ ਸੰਕਲਪ ਨਹੀਂ ਉਠਾਉਂਦਾ, ਸਾਡੇ ਤਨ 'ਚ ਵੀ ਹੋਰ ਵਿਕਾਰ ਨਹੀਂ ਹਨ। ਹਰੀ ਦੇ ਨਾਲ ਹੀ ਹਿਲਿਆ ਗਿੱਝ ਗਿਆ ਸਾਡਾ ਮਨ ਤਨ। ਇੱਕ ਰਸ ਮਨ ਮੈਂ ਆਪ ਮਨ ਆਪਣੇ ਮਾਹੈ, ਹਰ ਮੈਂ ਤਨ ਹੈ ਤਨ ਮੈਂ ਹਰ ਹੈ, ਸਰਬ ਨਿਰੰਤਰ ਸੋਇ ਰੇ। ਉਸ ਵਿੱਚ ਗਿੱਝ ਚੁੱਕਾ ਹੈ, ਨਾ ਸਾਡਾ ਤਨ ਹੋਰ ਪਾਸੇ ਪਰਤਦਾ ਹੈ, ਨਾ ਸਾਡਾ ਮਨ ਹੋਰ ਕੋਈ ਸੰਕਲਪ ਉਠਾਉਂਦਾ ਹੈ। ਐਸਾ ਗਿੱਝ ਗਿਆ ਹਰੀ ਦੇ ਨਾਲ ਹਿਲ ਗਿਆ ਹੈ।
ਸੁਣ ਸਖੀਏ ਮੇਰੀ ਨੀਂਦ ਭਲੀ।
ਹੇ ਸਖੀਏ, ਸਾਡੀ ਸਮਾਧੀ ਰੂਪ ਨੀਂਦ ਹੁਣ, ਸ਼ਾਂਤੀ ਰੂਪ ਨੀਂਦ ਸਾਡੀ ਬਹੁਤ ਭਲੀ ਚੰਗੀ ਹੈ।
ਮੈਂ ਆਪਨੜਾ ਪਿਰ ਮਿਲਿਆ।
ਮੇਰੇ ਤਾਂ ਇਹ ਆਪਣਾ ਜੋ ਪਿਰ ਪਤੀ ਪਰਮੇਸ਼ਰ ਅਕਾਲ ਪੁਰਖ ਉਹ ਸਖੀ ਮਿਲ ਗਿਆ ਹੈ।
ਭ੍ਰਮ ਖੋਇਓ ਸਾਂਤ ਸਹਿਜ ਸੁਆਮੀ।
ਸੱਚੇ ਪਾਤਸ਼ਾਹ ਨੇ ਸਾਡੇ ਜੰਮਣ ਮਰਨ ਦਾ ਜਿਹੜਾ ਦੇਣ ਵਾਲਾ ਭਰਮ ਸੀ, ਉਹ ਜੀਵ ਇਸ ਦੇ ਭੇਦ ਦਾ ਉਹ ਖੋ ਦਿੱਤਾ ਹੈ। ਸ਼ਾਂਤੀ ਹੋ ਗਈ, ਸਾਰੀਆਂ ਵਾਸਨਾ ਮਿਟ ਗਈਆਂ ਹਨ।
ਸਹਿਜ ਸਹਿਜੇ ਉਹ ਸੁਆਮੀ ਦੀ ਪ੍ਰਾਪਤੀ ਹੋ ਗਈ ਹੈ।
ਪਰਗਾਸ ਭਇਆ ਕੌਲ ਖਿਲਿਆ।
ਹੇ ਸਖੀਏ, ਸਾਡੇ ਅੰਦਰ ਕਰੋੜਾਂ ਸੂਰਜਾਂ ਵਰਗਾ ਗਿਆਨ ਦਾ ਪ੍ਰਕਾਸ਼ ਪਰੋਹ ਗਿਆਨ ਦਾ ਹੋਇਆ ਹੈ। ਰਿਦਾ ਕੌਲ ਜਿਹੜਾ ਅੱਗੇ ਅਵਿਦਿਆ ਰੂਪੀ ਰਾਤ ਦੇ ਪ੍ਰਤਾਪ ਕਰਕੇ ਮਿਟਿਆ ਹੋਇਆ ਸੀ, ਹੁਣ ਗਿਆਨ ਰੂਪੀ ਦਿਨ ਚੜ੍ਹ ਗਿਆ ਹੈ। ਰਿਦਾ ਕੌਲ ਖਿੜ ਗਿਆ ਹੈ। ਇਹਦੇ ਚ ਕਰੁਣਾ, ਮੈਤਰੀ, ਮੁਦਿਤਾ, ਉਪੇਖਿਆ ਆਦਿਕ ਇਹ ਪੰਖੜੀਆਂ ਖਿੜ ਆਈਆਂ, ਜਿਹਦੇ ਚੋਂ ਸ਼ਾਂਤੀ, ਖਿਮਾ, ਧੀਰਜ ਤੇ ਆਨੰਦ ਰੂਪੀ ਇਹ ਮਹਿਕ ਨਿਕਲ ਆਈ ਹੈ। ਜਿਗਿਆਸੂ ਰੂਪੀ ਭੌਰੇ ਇਸ ਤੋਂ ਤ੍ਰਿਪਤ ਹੁੰਦੇ, ਪ੍ਰਸੰਨ ਹੁੰਦੇ ਹਨ।
ਵਰ ਪਾਇਆ ਪ੍ਰਭ ਅੰਤਰ ਜਾਮੀ,
ਉਹ ਵਰ ਪਤੀ ਪਾ ਲਿਆ ਪ੍ਰਭੂ ਅੰਦਰ ਦਾ ਜਿਹੜਾ ਜਾਮੀ ਪ੍ਰੇਰਕ ਹੈ ਪਰਮੇਸ਼ਰ।
ਨਾਨਕ ਸੁਹਾਗ ਨਾ ਟਲਿਆ।
ਇਹ ਸੁਹਾਗ ਸਾਦਾ ਹੈ, ਜਿਸ ਪ੍ਰਕਾਰ ਪਤੀ ਮਰ ਜਾਂਦੇ ਹੈ, ਸਖੀਆਂ ਦਾ ਸੁਹਾਗ ਟਲ ਜਾਂਦਾ, ਇਸ ਪ੍ਰਕਾਰ ਸਾਡਾ ਸੁਹਾਗ ਨਹੀਂ ਟਲਦਾ। ਵਾਹਿਗੁਰੂ ਨਾ ਨਾ ਉਹ ਮਰੈ, ਨਾ ਉਹ ਕਦੇ ਮਰਦਾ ਤੇ ਨਾ ਉਹਨਾਂ ਦੇ ਗੁਣ ਨਾਸ ਹੁੰਦੇ ਹਨ। ਹਰ ਵਕਤ ਉਹਨਾਂ ਦਾ ਵਰ ਪਾਇਆ ਪੁਰਖ ਅਗੰਮ ਅਗੋਚਰ, ਅਕਾਲ ਮੂਰਤ ਵਰ ਪਾਇਆ ਅਵਿਨਾਸੀ, ਨਾ ਕਦੇ ਮਰੇ ਨ ਜਾਇਆ। ਆਨੰਦ ਨਹੀਂ ਸਾਡਾ ਕਦੇ ਟਲਦਾ, ਹਰ ਹਾਲਤ ਵਿੱਚ ਉਸ ਆਨੰਦ ਵਿੱਚ ਰਹੀਦਾ ਹੈ। ਜੋ ਆਨੰਦ ਦੁਨੀਆ ਪੂਜਾ ਕਰੀਏ ਵਾਧਾ ਨਹੀਂ, ਲੋਕ ਕੋਈ ਨਾ ਮੰਨੇ ਤਾਂ ਘਟਦਾ ਨਹੀਂ, ਐਸਾ ਆਨੰਦ ਇੱਕ ਰਸ ਹੈ। ਉਹ ਦੁਨੀਆ ਦੇ ਮੁਥਾਜ ਨਹੀਂ ਆਨੰਦ ਹੈ, ਉਹ ਪਦਾਰਥਾਂ ਦੇ ਮੁਥਾਜ ਆਨੰਦ ਨਹੀਂ, ਉਹ ਦੁਨੀਆ ਦੇ ਵਡਿਆਈ ਤੇ ਨਿੰਦਿਆ ਕਰਕੇ ਘਟਦਾ ਵਾਧਾ ਨਹੀਂ, ਇਹੋ ਜਿਹਾ ਆਨੰਦ ਹੈ, ਉਹ ਕਦੇ ਟਲਦਾ ਨਹੀਂ, ਉਸ ਆਨੰਦ ਵਿੱਚ ਲੀਨ ਰਹਿੰਦੇ ਹਾਂ। ਇੱਥੇ ਤੱਕ ਸ਼ੰਤ ਬਾਣੀ ਗੁਰੂ ਸਾਹਿਬ ਜੀ ਨੇ ਪੂਰੀ ਕੀਤੀ ਹੈ। ਅਗਲਾ ਬਾਣੀ ਦਾ ਆਰੰਭ ਕੱਲ੍ਹ ਨੂੰ ਬਾਵਨ ਅੱਖਰੀ ਕਰਾਂਗੇ। ਹੁਣ ਇੱਥੇ ਹੀ ਸਮਾਪਤੀ ਕਰੋ।
ਭ੍ਰਮ ਖੋਇਓ ਸਾਤ ਸਹਿਜ
ਸਹਿਜ ਸੁਆਮੀ ਪ੍ਰਗਾਸ ਭਇਆ ਕੌਲ ਖਿਲਿਆ, ਵਰ ਪਾਇਆ ਪ੍ਰਭ ਅੰਤਰ ਜਾਮੀ, ਨਾਨਕ ਸੁਹਾਗ ਨ ਟਲਿਆ।
ਪਰਗਾਸ ਭਇਆ ਕੌਲ ਖਿਲਿਆ। ਵਰ ਪਾਇਆ ਪ੍ਰਭ ਅੰਤਰ ਜਾਮੀ, ਨਾਨਕ ਸੁਹਾਗ ਨਾ ਟਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।